ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰਾਤ ਦਾ ਟਾਈਮ ਹੋ ਗਿਆ, ਸ਼ਾਮ ਤੇ ਰਾਤ ਵਿਚਕਾਰਲਾ ਜਿਹਾ ਟਾਈਮ ਆ 7:30 ਦਾ, ਤੇ ਮੈਂ ਬਹੁਤ ਖੁਸ਼ ਆ। ਖੁਸ਼ ਇਸ ਲਈ ਆ ਕਿਉਂਕਿ ਅੱਜ ਇਹਨਾਂ ਨੂੰ ਟਾਈਮ ਲੱਗ ਗਿਆ। ਕਹਿੰਦੇ ਚੱਲ ਅੱਜ ਫੇਰ ਮਹਿੰਦੀ ਲਗਵਾ ਕੇ ਲਿਆਵਾਂ, ਤੇ ਅੱਜ ਮੈਂ ਚੱਲੀ ਆ ਜੀ ਮਹਿੰਦੀ ਲਗਵਾਉਣ। ਅੱਜ ਦੇਖੋ ਤੁਸੀਂ ਵੀ ਵੀ ਕਿੱਦਾਂ ਦੇ ਮੈਂ ਡਿਜ਼ਾਈਨ ਬਣਾਉਣੀ ਆ ਤੇ ਕਿੱਦਾਂ ਦਾ, ਕਿਉਂਕਿ ਮੈਂ ਵਿਆਹ ਤੋਂ ਬਾਅਦ ਹੁਣ ਚੰਗੀ ਤਰ੍ਹਾਂ ਚੱਜ ਨਾਲ ਚਾਅ ਨਾਲ ਮਹਿੰਦੀ ਲਵਾਊਂ। ਉਸ ਤੋਂ ਬਾਅਦ ਹੁਨਰ ਹੋਣ ਵਾਲਾ ਹੋ ਗਿਆ ਸੀ ਤੇ ਨਹੀਂ ਲਗਵਾ ਸਕੀ, ਤੇ ਮੈਨੂੰ ਸੱਚੀ ਬਹੁਤ ਚਾਅ ਗਾ ਮਹਿੰਦੀ ਲਗਵਾਉਣ ਦਾ। ਚਲੋ ਜੀ, ਆਪਾਂ ਚੱਲਦੇ ਆ ਬਰਨਾਲੇ।
ਹਾਂਜੀ, ਹੁਣ ਅਸੀਂ ਚੱਲੇ ਆਂਗੇ ਬਰਨਾਲੇ ਮਹਿੰਦੀ ਲਵਾਉਣ। ਤੇ ਦੇਖੋ, ਰਾਤ ਦਾ ਟਾਈਮ ਹੋ ਗਿਆ, ਵਾਹਵਾ ਟਾਈਮ ਹੋ ਗਿਆ, ਬਸ ਇਹਨਾਂ ਨੂੰ ਟਾਈਮ ਹੀ ਹੁਣ ਲੱਗਿਆ ਹੈਗਾ। ਤੇ ਬਾਰਿਸ਼ ਦਾ ਮੌਸਮ ਹੋ ਰਿਹਾ ਸੀ ਤੇ ਰਾਸਤੇ ਦੇ ਵਿੱਚ ਅੱਧੇ ਰਾਹ ਦੇਖੋ ਬਾਰਿਸ਼ ਵੀ ਪੈਣ ਲੱਗ ਗਈ ਸੀ। ਫਿਰ ਅਸੀਂ ਥੋੜ੍ਹਾ ਟਾਈਮ ਰੁਕੇ ਤੇ ਬਸ ਅਸੀਂ ਮਹਿੰਦੀ ਮੂੰਦੀ ਲਗਵਾ ਕੇ ਫਿਰ ਆ ਗਏ ਘਰੇ। ਆ ਦੂਸਰੇ ਦਿਨ ਸੁਬਾਹ ਦਾ ਦੇਖੋ ਮੇਰੀ ਮਹਿੰਦੀ ਦਾ ਰੰਗ। ਮੈਂ ਨਾ ਜਲਦੀ ਉਹ ਲਾਤੀ ਸੀ, ਜਦੋਂ ਮਤਲਬ ਸੁੱਕ ਗਈ ਜਦੀ ਮੈਂਨੇ ਲਾਤਾ, ਕਿਉਂਕਿ ਬੱਚਾ ਤੰਗ ਕਰ ਰਿਹਾ ਸੀ, ਬੱਚੇ ਨੂੰ ਐਂ ਸੀ ਮੈਨੂੰ ਚੱਕਦੇ ਨਹੀਂ, ਤਾਂ ਕਰਕੇ ਮੈਂ ਜਦੀ ਲਾਤੀ। ਫਿਰ ਵੀ ਸੋਹਣਾ ਚੜ੍ਹ ਗਿਆ ਰੰਗ। ਤੇ ਇੱਧਰ ਬੈਠੀ ਹੈਗੀ ਆਪਣੀ ਆਲੀਆ। ਇਹ ਸੁਬਾਹ ਸੁਬਾਹ ਦਾ ਮੈਡਮਾਂ ਦਾ ਮੇਰੇ ਲਵੇ ਬੈਠੀਆਂ ਨੇ, ਮੈਂ ਚਾਹ ਪੀ ਰਹੀ ਸੀਗੀ। ਕਿਚਨ ਵਗੈਰਾ ਕਲੀਨ ਕਰਕੇ, ਭਾਂਡੇ ਵਗੈਰਾ ਸਾਰੇ ਚੱਕ ਕੇ ਤੇ ਮੈਂ ਚਾਹ ਪੀਣ ਲੱਗ ਗਈ ਸੀ ਬਹਿ ਕੇ। ਇੱਧਰ ਆਪਣੀ ਜਿੰਮੀ ਫਿਰਦੀ ਹੈਗੀ ਤੇ ਆਪਣਾ ਹੁਨਰ ਉੱਠ ਖੜ੍ਹਿਆ। ਇਹ ਕਰ ਰਿਹਾ ਸੀਗਾ ਆਪਦੇ ਪਾਪਾ ਦੇ ਨਾਲ ਮਸਤੀ ਕਰ ਰਿਹਾ, ਖੇਡ ਰਿਹਾ ਸੀਗਾ। ਤੇ ਅੱਜ ਅਸੀਂ ਤਿਆਰ ਸ਼ਿਆਰ ਹੋ ਕੇ ਜਾ ਰਹੇ ਆਂਗੇ ਹੁਨਰ ਦੇ ਨਾਨਕੇ। ਮੇਰੇ ਛੋਟੇ ਸਿਸਟਰ, ਵਿਚਕਾਰਲੇ ਸਿਸਟਰ ਆਏ ਹੋਏ ਨੇ, ਮੇਰੇ ਤੋਂ ਬੜੇ ਨੇਗੇ, ਤੇ ਉਹਨਾਂ ਦੀ ਬੇਟੀ ਤੋਂ ਰੱਖੜੀ ਬੰਨ੍ਹਵਾਉਣੀ ਆ, ਤੇ ਮਤਲਬ ਉਹਨਾਂ ਨੇ ਹੁਨਰ ਦੇ ਬੰਨ੍ਹਣੀ ਹੈਗੀ, ਉਹਨਾਂ ਦੀ ਬੇਟੀ ਨੇ। ਤੇ ਸਭ ਤੋਂ ਪਹਿਲਾਂ ਤਾਂ ਅਸੀਂ Zudio ਗਏ, ਆਊਟਲੈਟ 'ਚ Zudio ਦੇ ਗਏ, ਕਿਉਂਕਿ ਉੱਥੇ ਮੈਂ ਹੁਨਰ ਦੇ ਲਈ ਮਤਲਬ ਕਿ ਕੱਪੜੇ ਲੈਣੇ ਸੀਗੇ, ਕਿਉਂਕਿ ਤੁਹਾਨੂੰ ਪਤਾ ਜਿੱਥੇ ਵੀ ਜਾਓ ਬੱਚੇ ਦੇ ਲਈ ਤਾਂ ਨਵੇਂ ਕੱਪੜੇ ਲੈਣੇ ਪੈਂਦੇ ਨੇਗੇ। ਇਸ ਲਈ ਅਸੀਂ ਗਏ ਸਭ ਤੋਂ ਪਹਿਲਾਂ Zudio ਦੇ ਅੰਦਰ। ਤੇ ਇੰਨਾ ਮਤਲਬ ਕਿ ਮੈਨੂੰ ਵਧੀਆ ਲੱਗਦਾ ਯਾਰ Zudio 'ਚ ਨਾ ਕੱਪੜਾ ਲੀੜਾ ਵਧੀਆ ਹੁੰਦਾ ਗਾ। ਤੇ ਦੇਖ ਸਕਦੇ ਹੋ ਤੁਸੀਂ ਅਲੱਗ-ਅਲੱਗ ਕੋਰਨਰ ਬਣੇ ਹੋਏ ਨੇ, ਇੱਧਰ ਸਾਰਾ ਜੈਂਟਸ ਆ ਗਿਆ, ਪਿੱਛੇ ਗਰਲਜ਼ ਦਾ ਸੀਗਾ ਹਨਾ, ਤੇ ਉਹ ਲਾਸਟ ਤੇ ਜਾ ਕੇ ਹੈਗਾ ਜਿਹੜਾ ਬੱਚਿਆਂ ਦਾ ਕਿਡਜ਼ ਸੈਕਸ਼ਨ ਆ ਜਿਹੜਾ, ਉਹ ਲਾਸਟ ਤੇ ਜਾ ਕੇ ਹੈਗਾ। ਤੇ ਕਿਡਜ਼ ਸੈਕਸ਼ਨ ਮੈਨੂੰ ਬਹੁਤ ਸੋਹਣਾ ਲੱਗਿਆ ਤੇ ਇਹਨਾਂ ਚੋਂ ਹੀ ਮੈਂ ਸ਼ਰਟ ਲਈ ਆ ਹੁਨਰ ਦੇ ਲਈ। ਤੇ ਹੁਨਰ ਇੱਥੇ ਬਹੁਤ ਖੁਸ਼ ਹੋਇਆ ਫਿਰਦਾ ਸੀਗਾ, ਬਹੁਤ ਚਾਅ ਨਾਲ ਫਿਰਦਾ ਪਿਆ ਸੀ। ਆਹ ਜਿਹੜੀਆਂ ਲਾਈਨਸ ਵਾਲੀਆਂ ਸੀ, ਇਹ ਵੀ ਬਹੁਤ ਸੋਹਣੀਆਂ ਸੀ। ਆਹ ਦੇਖੋ, ਇੱਥੇ ਹੁਣ ਚੱਕ ਚੱਕ ਕੇ ਇਹ ਭੱਜੂਗਾ ਕੱਪੜੇ। ਤੇ ਫਿਰ ਅਸੀਂ ਸ਼ੌਪ ਤੇ ਗਏ ਅਸੀਂ, ਤੇ ਬਸ ਉਸ ਤੋਂ ਬਾਅਦ ਅਸੀਂ ਤੁਰ ਪਏ ਸੀਗੇ ਹੁਨਰ ਦੇ ਨਾਨਕਿਆਂ ਨੂੰ। ਰਾਸਤੇ 'ਚ ਅਸੀਂ ਜਾ ਰਹੇ ਸੀ, ਹੁਨਰ ਦੇਖੋ ਕਿਵੇਂ ਗੌਰ ਨਾਲ ਦੇਖਦਾ। ਆਹ ਵਾਲੀ ਸ਼ਰਟ ਅਸੀਂ ਲਈ ਆ ਹੁਨਰ ਦੇ ਲਈ। ਤੇ ਇੱਕ ਸੈੱਟ ਲਿਆ ਗਾ ਪੂਰਾ, ਇਕੱਲੀ ਸ਼ਰਟ ਲਈ ਆ। ਇਹ ਸ਼ਰਟ ਮਤਲਬ ਕਿ ਉਹ ਨਾਲ ਜਿਹੜੀ ਸ਼ਰਟ ਆ ਦੂਸਰੇ ਸੂਟ ਦੇ ਨਾਲ, ਉਹਦੇ ਨਾਲ ਵੀ ਮੈਚ ਕਰਦੀ ਆ, ਅਸੀਂ ਉਹੀ ਪਾ ਲਈ ਸੀ। ਮਤਲਬ ਕਿ ਸ਼ਰਟ ਉਹ ਵਾਲੀ ਪਾ ਲਈ ਸੀਗੀ ਤੇ ਸ਼ਰਟ ਇਹ ਵਾਲੀ ਪਾ ਲਈ ਸੀਗੀ। ਤੇ ਇੱਥੇ ਬਾਰਿਸ਼ ਪਏ ਹੋਣ ਕਰਕੇ ਜਿਹੜਾ ਆਹ ਸਾਰਾ ਛੱਪੜ ਆ, ਦੇਖੋ ਕਿਵੇਂ ਭਰਿਆ ਪਿਆ ਹੈਗਾ। ਤੇ ਬਸ ਆਹ ਸੀਗਾ ਜੀ ਸਾਡਾ ਮੇਰੇ ਪੇਕਿਆਂ ਦਾ ਰਾਸਤਾ। ਪੂਰੀ ਹਰਿਆਲੀ ਹੋਈ ਪਈ ਆ, ਬਾਰਿਸ਼ ਪਈ ਹੋਈ ਆ ਇੱਕ ਦਿਨ ਪਹਿਲਾਂ, ਤਾਂ ਕਰਕੇ ਪੂਰੀ ਹਰਿਆਲੀ ਹਰਿਆਲੀ ਹੋਈ ਪਈ ਆ। ਸੋਹਣਾ ਮੌਸਮ ਹੋਇਆ ਪਿਆ, ਗਰਮੀ ਨਹੀਂ ਸੀਗੀ ਇੰਨੀ, ਧੁੱਪ ਤਾਂ ਸੀਗੀ ਪਰ ਗਰਮੀ ਨਹੀਂ ਸੀਗੀ ਇੰਨੀ, ਠੀਕ ਸੀਗਾ ਮੌਸਮ। ਤੇ ਬਾਕੀ ਚਲੋ ਰਸਤੇ 'ਚ ਤਾਂ ਹਵਾ ਲੱਗਦੀ ਰਹਿੰਦੀ ਹੈ, ਇੰਨਾ ਔਖਾ ਨਹੀਂ ਹੁੰਦਾ। ਅਸੀਂ ਜਾਂਦੇ ਜਾਂਦੇ ਸਾਨੂੰ 12:30, 1 ਦਾ ਟਾਈਮ ਹੋ ਗਿਆ ਸੀ, ਬਹੁਤ ਲੇਟ ਹੋ ਗਏ ਸੀਗੇ ਅਸੀਂ ਜਾਂਦੇ ਜਾਂਦੇ। ਇੱਧਰ ਦੇਖੋ, ਆਹ ਸਟੈਚੂ ਬਣੇ ਹੋਏ ਨੇ, ਲੱਗਦਾ ਦੂਰੋਂ ਦੇਖਣ ਨੂੰ ਇੱਦਾਂ ਗਾ ਵੀ ਹੈ ਨਾ ਸੱਚੀ ਖੜ੍ਹੇ ਨੇਗੇ, ਪਰ ਉਹ ਸਟੈਚੂ ਸੀਗੇ। ਤੇ ਇੱਥੇ ਆ ਗਿਆ ਸੀ ਸਾਡਾ ਧੂਰੀ ਸ਼ਹਿਰ ਤੇ ਫਿਰ ਅਸੀਂ ਆ ਗਏ ਹਾਂ ਜੀ ਆਪਣੇ ਭਸੌੜ ਟੱਪਿਆ, ਇਹ ਹੁਣ ਸਾਡਾ ਪਿੰਡ ਆਊਗਾ। ਤੇ ਇੱਥੇ ਆਹ ਪੁਲ ਜਿਹੜਾ ਬ੍ਰਿਜ ਆ, ਇਹ ਹੁਣ ਸਾਰਾ ਪੁਲ ਆ ਜਿਹੜਾ ਹੁਣ ਬਣਿਆ ਗਾ, ਬਹੁਤ ਫੇਮਸ ਹੋ ਗਿਆ ਜਦੋਂ ਦਾ ਇਹ ਬਣਿਆ, ਕਿਉਂਕਿ ਸਾਡੇ ਪਿੰਡ ਮਤਲਬ ਕਿ ਬਹੁਤ ਪਿੱਛੇ ਜਿਹਾ ਵਿੱਚ ਜੇ ਰਹਿ ਜਾਂਦਾ ਤਾਂ ਬੱਸ ਬੁੱਸ ਵੀ ਨਹੀਂ ਚੱਲਦੀ ਹੈਗੀ ਸਾਡੇ ਪਿੰਡ ਨੂੰ। ਤੇ ਆਹ ਬਣੇ 'ਚ ਮਤਲਬ ਕਿ ਏਡੀ ਖੁਸ਼ੀ ਹੋ ਗਈ ਸਾਰੇ ਪਿੰਡ ਨੂੰ ਵੀ ਹਾਂ ਇੱਧਰ ਆਹ ਚੀਜ਼ ਬਣ ਗਈ। ਤੇ ਹੁਣ ਦੇਖੋ ਅਸੀਂ ਆ ਗਏ ਸੀਗੇ ਘਰੇ। ਹੁਨਰ ਤਾਂ ਆਉਣ ਸਾਰ ਹੀ ਮਸਤੀ ਕਰਨ ਲੱਗ ਗਿਆ ਸੀ, ਜਮਾਂ ਓਪਰਾ ਨਹੀਂ ਕਰਿਆ ਹੈਗਾ ਇਹਨੇ, ਜਿਵੇਂ ਬੱਚਾ ਓਪਰਾ ਕਰਦਾ, ਪਰ ਨਹੀਂ ਕਰਿਆ। ਆਪਣੀ ਫਲੱਫੀ, ਇੱਧਰ ਮੇਰੇ ਮੰਮਾ ਬੈਠੇ ਹੈਗੇ, ਸਾਹਿਬ ਜੀ ਫੋਨ 'ਚ ਲੱਗੇ ਹੋਏ ਨੇ। ਬਸ ਇਹਨਾਂ ਨੂੰ ਤਾਂ ਫੋਨ ਹੀ ਚਾਹੀਦਾ ਹੁੰਦਾ, ਫੋਨ ਦੇ ਦਿਓ ਜਿੱਥੇ ਕਿਤੇ ਵੀ ਜਾਣਾ ਬਸ ਫੋਨ। ਤੇ ਆਹ ਮੇਰੇ ਦੀਦੀ ਲੈ ਕੇ ਆਏ ਸੀ ਅੰਮ੍ਰਿਤਸਰ ਤੋਂ, ਮੇਰੇ ਲਈ ਏਅਰਿੰਗ ਲੈ ਕੇ ਆਏ ਸੀ, ਉਹ ਦੇਖਦੀ ਪਈ ਸੀਗੀ ਮੈਂ। ਤੇ ਆਹ ਦੇਖੋ ਹੁਨਰ ਖੇਡਦਾ ਫਿਰਦਾ, ਜਮਾਂ ਵੀ ਓਪਰਾ ਨਹੀਂ ਕਰਿਆ ਹੈਗਾ। ਫਿਰ ਉਸ ਤੋਂ ਬਾਅਦ ਅਸੀਂ ਪਕੌੜੇ ਸ਼ਕੌੜੇ ਖਾਧੇ ਚਾਹ ਦੇ ਨਾਲ ਤੇ ਬਰਫੀ ਵਗੈਰਾ ਲਈ ਅਸੀਂ ਨੇ। ਪਕੌੜੇ ਮੰਮੀ ਦੇ ਹੱਥ ਦੇ ਸੱਚੀ ਬਾਹਲੇ ਸਵਾਦ ਲੱਗੇ, ਮਤਲਬ ਕਿ ਕਾਫੀ ਟਾਈਮ ਬਾਅਦ ਮੰਮੀ ਦੇ ਹੱਥ ਦੀ ਕੋਈ ਚੀਜ਼ ਖਾਧੀ ਹੈ ਨਾ। ਤੇ ਫਿਰ ਜਿਹੜਾ ਮੇਨ ਫੰਕਸ਼ਨ ਸੀ ਸਾਡਾ, ਮੇਨ ਚੀਜ਼ ਸੀ, ਉਹ ਸੀ ਰੱਖੜੀ ਬੰਨ੍ਹਵਾਉਣਾ। ਬੱਚਿਆਂ ਤੋਂ ਉਹ ਬੰਨ੍ਹਵਾਈ, ਇਹਨਾਂ ਨੂੰ ਹਾਲੇ ਨਹੀਂ ਪਤਾ ਇੰਨੀ ਚੀਜ਼ ਦਾ ਹੈ ਨਾ, ਛੋਟੇ ਹੈਗੇ। ਤੇ ਫਿਰ ਇਹਦੇ ਰੱਖੜੀ ਦੀਦੀ ਨੇ ਹੀ ਬੰਨ੍ਹਵਾਈ। ਇਹ ਮੇਰੇ ਵਿਚਕਾਰਲੇ ਸਿਸਟਰ ਨੇਗੇ, ਮੇਰੇ ਤੋਂ ਬੜੇ ਨੇਗੇ। ਤੇ ਫਿਰ ਭੈਣ ਨੇ ਭਾਈ ਦੇ ਆਪਦੀ ਦੇ ਰੱਖੜੀ ਬੰਨ੍ਹੀ। ਤੇ ਹੈਗੇ ਤਾਂ ਇਹ ਨੂਰ ਆ, ਰੂਹੀ ਆ ਇਹ ਸਾਡੀ, ਇਹ ਵੱਡੀ ਆ ਵੈਸੇ ਤਾਂ, ਪਰ ਦੇਖਣ ਨੂੰ ਛੋਟੀ ਲੱਗਦੀ ਆ ਹੁਨਰ ਤੋਂ, ਪਰ ਹੈਗੀ ਵੱਡੀ ਆ ਥੋੜ੍ਹੀ ਜਿਹੀ। ਮਤਲਬ ਇਹਦੀ ਸਿਹਤ ਹੀ ਇਹਦੀ ਆਪਦੀ ਮੰਮਾ 'ਤੇ ਆ, ਕਿਉਂਕਿ ਮੇਰੀ ਮਤਲਬ ਜਿਹੜੀ ਭੈਣ ਆ ਉਹ ਵੀ ਦੀ ਵੀ ਸਿਹਤ ਠੀਕ ਹੀ ਆ ਹੈ ਨਾ। ਉਹ ਦੇਖੋ ਮੇਰੇ ਤੋਂ ਵੱਡੇ ਨੇ 6-7 ਸਾਲ, ਪਰ ਕੋਈ ਕਹਿ ਨਹੀਂ ਸਕਦਾ ਵੀ ਮੇਰੇ ਤੋਂ ਵੱਡੇ ਨੇਗੇ ਹੈ ਨਾ, ਥੋੜ੍ਹੇ ਜਿਹੇ ਪਤਲੇ ਜ਼ਿਆਦਾ ਨੇਗੇ। ਤੇ ਬਸ ਇੱਥੇ ਫਿਰ ਹੁਨਰ ਦੇ ਬੰਨ੍ਹੀ ਦੀਦੀ ਨੇ ਰੱਖੜੀ, ਤੇ ਫਿਰ ਦੀਦੀ ਨੇ ਇਹਨਾਂ ਦੇ ਵੀ ਬੰਨ੍ਹੀ ਸੀਗੀ ਰੱਖੜੀ। ਤੇ ਜੀਜਾ ਜੀ ਆਏ ਨਹੀਂ ਸੀ ਤੇ ਮੈਂ ਉਹਨਾਂ ਦੀ ਰੱਖੜੀ ਫੜਾਤੀ ਸੀ। ਫਿਰ ਅਸੀਂ ਘਰ ਚੱਲ ਪਏ ਸੀਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ਾਮ ਦਾ ਟਾਈਮ ਹੋ ਗਿਆ, 7, 7:30 ਦਾ ਟਾਈਮ ਆ ਤੇ ਅਸੀਂ ਆ ਗਏ ਸੀਗੇ 5 ਕੁ ਵਜੇ। ਤੇ ਉਸ ਤੋਂ ਬਾਅਦ ਮੈਂ ਬਹੁਤ ਥੱਕ ਗਈ ਸੀਗੀ, ਕੁਛ ਨਹੀਂ ਸ਼ੂਟ ਕਰਿਆ। ਤੇ ਅੱਜ ਤਾਂ ਮਤਲਬ ਕੰਮ ਵੀ ਕਰਨ ਨੂੰ ਜੀ ਨਹੀਂ ਕਰਦਾ। ਮੰਮੀ ਵੀ ਨਹੀਂ ਆਏ ਹੈਗੇ, ਮੰਮੀ ਵੀ ਕੱਲ੍ਹ ਦੇ ਪਟਿਆਲਾ, ਸੌਰੀ, ਬਠਿੰਡੇ ਨੇ ਹਸਪੀਟਲ ਦੇ ਵਿੱਚ। ਮੰਮੀ ਦੀ ਜਿਹੜੀ ਆਂਟੀ ਨੇ ਨਾ ਸਾਡੇ, ਉਹਨਾਂ ਦੇ ਹਸਬੈਂਡ ਦਾ ਮਤਲਬ ਕਿ ਆਪਰੇਸ਼ਨ ਹੋਣਾ ਸੀਗਾ, ਸਟੰਟ ਪੈਣਾ ਉਹਨਾਂ ਦੇ ਹਾਰਟ 'ਚ, ਤਾਂ ਕਰਕੇ ਉਹ ਉੱਥੇ ਨੇਗੇ। ਦੁੱਖ ਸੁੱਖ 'ਚ ਤਾਂ ਕਹਿੰਦੇ ਹਨਾ ਨਾਲ, ਦੁੱਖ 'ਚ ਤਾਂ ਖੜਨਾ ਹੀ ਚਾਹੀਦਾ, ਸੁੱਖ 'ਚ ਤਾਂ ਹਰੇਕ ਹੀ ਵਗ ਜਾਂਦਾ, ਤਾਂ ਕਰਕੇ ਮੰਮੀ ਉੱਥੇ ਨੇ। ਤੇ ਮੈਂ ਅੱਜ ਇੰਨੀ ਹਿੰਮਤ ਵੀ ਨਹੀਂ, ਮੈਂ ਸਿਰਫ ਪਿਆਜ਼ਾਂ ਨੂੰ ਤੜਕਾ ਲਾ ਕੇ ਬਾਅਦ 'ਚ ਉਹਦੇ 'ਤੇ ਬਾਅਦ 'ਚ ਮਤਲਬ ਕਿ ਦੁੱਧ ਪਾ ਲੂੰਗੀ ਉਹਦੇ 'ਚ। ਤੇ ਡੋਗੀਆਂ ਦੀਆਂ ਰੋਟੀਆਂ ਮੈਂ ਬਣਾਤੀਆਂ, ਬਸ ਸਾਡੀਆਂ ਰੋਟੀਆਂ ਉਹ ਮੈਂ ਬਣਾ ਲੂੰਗੀ ਪਿੱਛੇ ਹੀ। ਮਤਲਬ ਐਂ ਆ ਵੀ ਅੱਜ ਤਾਂ ਸਾਰਾ ਕੰਮ ਨਿਬੇੜ ਕੇ ਰੈਸਟ ਕਰ ਲਾ, ਥੱਕ ਜਾਈਦਾ ਹਨਾ। ਤੇ ਚਲੋ ਜੀ, ਮੈਂ ਕਰਦੀ ਆਂਗੀ ਕੰਮ ਕਾਰ ਤੇ ਇੱਥੇ ਹੀ ਆਪਾਂ ਜਿਹੜਾ ਆਪਣਾ ਬਲੌਗ ਆ ਉਹ ਐਂਡ ਕਰ ਦਿਆਂਗੇ। ਬਣੇ ਰਹੋ ਆਪਣੇ ਚੈਨਲ ਦੇ ਨਾਲ। ਜੇ ਤੁਹਾਨੂੰ ਮੇਰੀਆਂ ਵੀਡੀਓ ਸੋਹਣੀਆਂ ਲੱਗਦੀਆਂ ਨੇ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਸਬਸਕ੍ਰਾਈਬ ਕਰ ਦਿਆ ਕਰੋ, ਅੱਗੇ ਵੀ ਸ਼ੇਅਰ ਕਰ ਦਿਆ ਕਰੋ, ਤਾਂ ਹੀ ਹਿੰਮਤ ਆਊਗੀ ਰੋਜ਼ ਮਤਲਬ ਕੁਛ ਨਾ ਕੁਛ ਪਾਉਣ ਦੀ, ਹਨਾ। ਫਿਰ ਚਾਅ ਹੋ ਜਾਂਦਾ ਵੀ ਹਾਂ ਲੋਕ ਪਸੰਦ ਕਰ ਰਹੇ ਨੇ, ਫਿਰ ਵਧੀਆ ਲੱਗਦਾ। ਸੋ ਰਿਕੁਐਸਟ ਇਹੀ ਹੈ ਵੀ ਆਪਣੇ ਚੈਨਲ ਦੇ ਨਾਲ ਬਣੇ ਰਹੋ, ਅੱਗੇ ਵੀ ਸ਼ੇਅਰ ਕਰਦੇ ਰਹੋ, ਸਬਸਕ੍ਰਾਈਬ ਕਰਦੇ ਹੋ, ਸਾਰਾ ਕੁਝ ਕਰਦੇ ਹੋ। ਓਕੇ ਜੀ, ਮਿਲਦੇ ਆਂਗੇ ਨੈਕਸਟ ਬਲੌਗ ਦੇ ਵਿੱਚ।